ਐਸਐਸਪੀ ਡਾ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ ਤਹਿਤ 20 ਦੇ ਕਰੀਬ ਫੱਟੀ ਬਸਤਾ ਚੌਂਕ ਵਿੱਚ ਕੱਟੇ ਚਲਾਨ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਫੱਟੀ ਬਸਤਾ ਚੌਂਕ ਵਿਖੇ ਬਿਨਾਂ ਲਾਇਸੈਂਸ, ਬਿਨਾਂ ਕਾਗਜ਼ਾਤ, ਆਰਸੀ ਬਿਨਾਂ ਅਤੇ ਟ੍ਰਿਪਲਿੰਗ ਸਵਾਰੀ ਅਤੇ ਰੋਂਗ ਪਾਰਕਿੰਗ ਦੇ ਚਲਾਨ ਕੱਟੇ ਗਏ। ਇਸ ਮੌਕੇ ਉਹਨਾਂ ਨੇ ਦੱਸਿਆ ਹੈ ਕਿ ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਨਵਾਂਸ਼ਹਿਰ ਟ੍ਰੈਫਿਕ ਇੰਚਾਰਜ, ਜ਼ਿਲ੍ਹਾ ਟ੍ਰੈਫਿਕ ਇੰਚਾਰਜ ਨੇ ਘੱਟੋ ਘੱਟ 20 ਚਲਾਨ ਕੀਤੇ ਨੇ। ਜਾਂ 6 ਨੇ ਨਗਦ ਜੁਰਮਾਨੇ ਵਾਲੇ, 14 ਨੇ ਅਦਾਲਤ ਦੇ ਚਲਾਨ।
ਆਰਟੀਓ ਵਾਲੇ ਕਿੰਨੇ ਕੱਟੇ ਗਏ?
ਆਰਟੀਓ ਵਾਲੇ ਤਿੰਨ ਚਲਾਨ ਨੇ।
ਜਿਹੜੇ ਬੁਲਟ ਪਟਾਕੇ ਮਾਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਨੇ ਕਹਿੰਦੇ ਪਟਾਕੇ ਮਾਰਨੇ ਬੰਦ ਕਰਨ ਤੇ ਨਹੀਂ ਤਾਂ ਪਟਾਕਿਆਂ ਦਾ ਬੰਦਾ ਕੋਈ ਨਵਾਂਸ਼ਹਿਰ ਵੱਜਣ ਨੇ ਬੰਦ ਕਰਦੇ, ਪਰ ਫਿਰ ਵੀ ਬੰਦ ਕਰਨੇ ਚਾਹੀਦੇ ਸਾਨੂੰ।
ਉਹਨਾਂ ਦੇ ਬੱਚਿਆਂ ਦੇ ਮਾਪੇ ਨੂੰ ਕੀ ਕਹਿਣਾ ਚਾਹੁੰਦੇ, ਕੀ ਸੰਦੇਸ਼?
ਮਾਂ ਬਾਪ ਨੂੰ ਕਹਿੰਦੇ ਵੀ ਭਾਈ ਬੱਚਿਆਂ ਨੂੰ ਮੋਟਰਸਾਈਕਲ ਚੰਗੀ ਹਾਲ ਦੇਣ, ਮਾੜਾ ਮੋਟਰਸਾਈਕਲ ਦੇਣ।